ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਣਾ ਇਹ ਦੂਸਰਾ ਵਲੌਗ ਹੈ ਜੀ ਸੁਲਤਾਨਪੁਰ ਲੋਧੀ ਦਾ ਤੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਾਤਸ਼ਾਹੀ ਪਹਿਲੀ ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰੂ ਘਰ ਹੈ ਜੀ। ਅੰਦਰ ਗੁਰੂ ਘਰ 'ਚ ਪਾਠ ਹੋ ਰਿਹਾ, ਬਾਕੀ ਆਪਾਂ ਅੰਦਰ ਜਾ ਕੇ ਨਤਮਸਤਕ ਹੋਵਾਂਗੇ, ਤੁਹਾਨੂੰ ਵੀ ਮੈਂ ਦਰਸ਼ਨ ਕਰਾਉਂਗਾ ਗੁਰੂ ਘਰ ਦੇ ਜੀ। ਤੇ ਬਾਕੀ ਆਪਾਂ ਅੰਦਰ ਚੱਲਦੇ ਹਾਂ ਗੁਰੂ ਘਰ ਦੇ। ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਜੀ, ਤੁਸੀਂ ਸੁਣ ਸਕਦੇ ਹੋ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਦਾ ਇਤਿਹਾਸ ਤੁਸੀਂ ਦੇਖ ਸਕਦੇ ਹੋ। ਤੇ ਇਹ ਸੁਲਤਾਨਪੁਰ ਲੋਧੀ ਸ਼ਹਿਰ ਤੋਂ ਕਰੀਬ ਅੱਧਾ ਮੀਲ ਦੂਰ ਸਥਾਨ ਜਿੱਥੇ ਵੇਈ ਨਦੀ ਤੇ ਵਿੱਚ ਇਸ਼ਨਾਨ ਕਰਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਾਇਆ ਕਰਦੇ ਸੀਗੇ। ਤੇ ਵੇਈ ਨਦੀ ਤੇ ਵੀ ਤੁਹਾਨੂੰ ਮੈਂ ਅੱਗੇ ਦਰਸ਼ਨ ਕਰਵਾਉਂਗਾ ਜੀ, ਗੁਰਦੁਆਰਾ ਸਾਹਿਬ ਦੇ ਪਿੱਛੇ ਆ। ਤੇ ਬੇਰੀ ਸਾਹਿਬ ਵੀ ਹੈਗੇ ਜਿੱਥੇ ਬਾਬਾ ਜੀ ਦਾ ਭੋਰਾ ਸਾਹਿਬ ਬਣਿਆ ਹੋਇਆ ਤੇ ਜਿੱਥੇ ਉਹਨਾਂ ਦਾ ਤਪ ਸਥਾਨ ਹੈ ਜੀ, ਉਹਦੇ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਉਂਗਾ। ਤੇ ਆਹ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੁਸੀਂ ਦੇਖ ਸਕਦੇ ਹੋ ਜੀ। ਗੁਰੂ ਘਰ 'ਚ ਪਾਠ ਹੋ ਰਿਹਾ ਵਾ ਇਸ ਟਾਈਮ। ਆਪਾਂ ਵੀ ਅੰਦਰ ਚੱਲਦੇ ਨਤਮਸਤਕ ਹੁੰਦੇ ਹਾਂ ਗੁਰੂ ਘਰ 'ਚ ਤੇ ਤੁਹਾਨੂੰ ਵੀ ਮੈਂ ਸਾਰਿਆਂ ਨੂੰ ਦਰਸ਼ਨ ਕਰਵਾਉਣਾ ਜੀ ਗੁਰੂ ਘਰ ਦੇ। ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਸੁਲਤਾਨਪੁਰ ਲੋਧੀ ਹੈ ਜੀ ਇਹ। ਤੇ ਇੱਧਰ ਸ਼੍ਰੀ ਅੰਗਦ ਦੇਵ ਜੀ ਗੁਰਦਿਆਈ ਦਿਵਸ ਨੂੰ ਸਮਰਪਿਤ ਸਾਰੀ ਪੰਜਾਬੀ ਗੁਰਮੁਖੀ ਲਿਖੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਆ ਵੀ ਤੁਸੀਂ ਦੇਖ ਸਕਦੇ ਹੋ, ਸਾਰੀ ਗੁਰਮੁਖੀ ਲਿਖੀ ਹੋਈ ਹੈ ਜੀ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ। ਸੰਗਤਾਂ ਆ ਰਹੀਆਂ ਜਾ ਰਹੀਆਂ, ਸੰਡੇ ਕਰਕੇ ਰਸ਼ ਬਹੁਤ ਜ਼ਿਆਦਾ ਅੱਜ ਤੇ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨਤਮਸਤਕ ਹੋਣ ਵਾਸਤੇ ਗੁਰੂ ਘਰ 'ਚ। ਤੇ ਗੁਰਦੁਆਰਾ ਸਾਹਿਬ 'ਚ ਅੰਦਰ ਪਾਠ ਹੋ ਰਿਹਾ ਜੀ, ਗੁਰਬਾਣੀ ਚੱਲ ਰਹੀ ਹੈ ਤੇ ਸੰਗਤਾਂ ਗੁਰੂ ਘਰ ਦੀ ਗੁਰਬਾਣੀ ਦਾ ਆਨੰਦ ਲੈ ਰਹੀਆਂ ਨੇ ਜੀ ਅੰਦਰ। ਤੇ ਬਾਕੀ ਆਪਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਵਾਵਾਂਗੇ ਜੀ। ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋ ਕੇ ਬਾਹਰ ਆ ਗਏ, ਅੰਦਰ ਕੀਰਤਨ ਚੱਲ ਰਿਹਾ, ਪਾਠ ਚੱਲ ਰਿਹਾ। ਤੇ ਬਾਕੀ ਤੁਸੀਂ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ ਜੀ। ਇਸ ਟਾਈਮ ਬਾਹਰ ਹੀ ਖੜੇ ਤੁਸੀਂ ਦੇਖ ਸਕਦੇ ਹੋ। ਸੰਡੇ ਕਰਕੇ ਰਸ਼ ਬਹੁਤ ਜ਼ਿਆਦਾ, ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ, ਬੱਸਾਂ ਟਰਾਲੀਆਂ ਭਰ ਭਰ ਕੇ ਆ ਰਹੀਆਂ ਨੇ ਗੁਰੂ ਘਰ ਨਤਮਸਤਕ ਹੋਣ ਵਾਸਤੇ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਜੀ। ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਜੀ ਹੈ ਜੀ ਇਹ ਤੇ ਪਾਤਸ਼ਾਹੀ ਪਹਿਲੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਉਹਨਾਂ ਦਾ ਗੁਰੂ ਘਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਉਧਰ ਬੇਰੀ ਸਾਹਿਬ ਦੇ ਵੀ ਦਰਸ਼ਨ ਕਰਵਾਉਂਗਾ ਜੀ। ਤੇ ਇੱਧਰ ਲੰਗਰ ਹਾਲ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਹੁਣ ਬੇਰੀ ਸਾਹਿਬ ਵੱਲ ਚੱਲਦੇ ਹਾਂ ਜੀ।
ਅੰਦਰ ਕੀਰਤਨ ਹੋ ਰਿਹਾ ਜੀ, ਗੁਰਬਾਣੀ ਹੋ ਰਹੀ ਹੈ ਅੰਦਰ ਤੇ ਸੰਗਤਾਂ ਗੁਰਬਾਣੀ ਦਾ ਆਨੰਦ ਲੈ ਰਹੀਆਂ ਨੇ। ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ ਹੈ ਜੀ, ਤੇ ਦਰਸ਼ਨ ਕਰ ਸਕਦੇ ਹੋ। ਸੰਗਤਾਂ ਵੱਲੋਂ ਇਸ਼ਨਾਨ, ਪੰਜ ਇਸ਼ਨਾਨਾ ਕੀਤਾ ਜਾ ਰਿਹਾ ਜੀ ਇੱਥੇ। ਬਾਕੀ ਅਗਰ ਤੁਸੀਂ ਕਿਤੋਂ ਦੂਰ ਨੇੜਿਓਂ ਆਉਂਦੇ ਹੋ, ਜਿਵੇਂ ਜ਼ਿਆਦਾਤਰ ਸੰਗਤਾਂ ਨੂੰ ਇਹੀ ਹੁੰਦਾ ਵੀ ਸਾਡੇ ਰਹਿਣ ਸਹਿਣ ਦਾ ਪ੍ਰਬੰਧ ਹੋ ਜਾਵੇ, ਤਾਂ ਇੱਥੇ ਜੀ ਸਰਾਂ ਵੀ ਬਣਾਈ ਗਈ ਹੈ ਜਿੱਥੇ ਯਾਤਰੀਆਂ ਦੇ ਰਹਿਣ ਵਾਸਤੇ ਵਧੀਆ ਪ੍ਰਬੰਧ ਕੀਤਾ ਗਿਆ ਜੀ। ਬਾਕੀ ਭਾਈ ਮਰਦਾਨਾ ਜੀ ਦੀਵਾਨ ਹਾਲ ਵੀ ਹੈਗਾ ਸਾਹਮਣੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਹੈਗਾ, ਸਰਾਂ ਦਾ ਪ੍ਰਬੰਧ ਵੀ ਹੈਗਾ ਜੀ ਇੱਥੇ। ਤੇ ਜਦੋਂ ਆਪਾਂ ਗੁਰੂ ਘਰ 'ਚ ਅੰਦਰ ਐਂਟਰ ਹੁੰਦੇ ਉਦੋਂ ਰੋਡ 'ਤੇ ਹੀ ਸਰਾਂ ਬਣੀ ਹੋਈ ਹੈ ਜੀ। ਅਗਰ ਤੁਸੀਂ ਦੂਰੋਂ ਆ ਰਹੇ ਹੋ, ਦੂਰੋਂ ਨੇੜਿਓਂ ਆ ਰਹੇ ਹੋ ਤਾਂ ਤੁਸੀਂ ਰਹਿ ਸਕਦੇ ਹੋ, ਤੁਹਾਡਾ ਰਹਿਣ ਸਹਿਣ ਦਾ ਪ੍ਰਬੰਧ ਉੱਥੇ ਕੀਤਾ ਜਾਵੇਗਾ। ਇਹ ਗੁਰੂ ਘਰ ਦੀ ਪੂਰੀ ਇਮਾਰਤ ਹੈ ਜੀ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ। ਤੇ ਬੇਰੀ ਸਾਹਿਬ ਜੀ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹੋ। ਬਾਬੇ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਆ ਗਏ ਹਾਂ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਆਪਣੀ ਭਗਤੀ ਕਰਦੇ ਹੁੰਦੇ ਸੀਗੇ। ਨੀਚੇ ਭੋਰਾ ਸਾਹਿਬ ਬਣਿਆ ਹੋਇਆ ਜੀ ਤੇ ਅੰਦਰ ਉੱਥੇ ਫੋਨ ਅਲਾਊਡ ਨਹੀਂ ਸੀਗਾ ਕੈਮਰਾ, ਇਸੇ ਕਰਕੇ ਮੈਂ ਸ਼ੂਟ ਨਹੀਂ ਕੀਤਾ ਹੈਗਾ। ਤੇ ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਮੈਂ ਕੋਈ ਨਿਯਮ ਨਹੀਂ ਤੋੜੂੰਗਾ, ਜਿੱਥੇ ਫੋਨ ਅਲਾਊਡ ਆ ਮੈਂ ਉੱਥੇ ਹੀ ਕਰੂੰਗਾ, ਅਦਰਵਾਈਜ਼ ਨਹੀਂ ਕਰੂੰਗਾ। ਤੇ ਆ ਬੇਰੀ ਸਾਹਿਬ ਜੀ ਤੁਸੀਂ ਦਰਸ਼ਨ ਕਰ ਸਕਦੇ ਹੋ, ਸੰਗਤਾਂ ਨੀਚੇ ਪਾਠ ਕਰ ਰਹੀਆਂ ਨੇ ਤੇ ਤੁਹਾਨੂੰ ਮੈਂ ਬਾਹਰੋਂ ਦਰਸ਼ਨ ਕਰਵਾ ਰਿਹਾ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਕਾਲੀ ਵੇਈ ਨਦੀ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਥੇ ਹੀ ਬਾਬਾ ਜੀ ਇਸ਼ਨਾਨ ਕਰਦੇ ਸੀਗੇ ਤੇ ਇਹ ਉਹੀ ਪਵਿੱਤਰ ਸਥਾਨ ਹੈ, ਦੇ ਲਈ ਸੰਗਤਾਂ ਵੱਲੋਂ ਦਰਸ਼ਨ ਕੀਤੇ ਜਾ ਰਹੇ। ਤੇ
ਨਹੀਂ, ਆਹ ਮੁੰਡਾ ਇੱਕ ਦੇ ਗਿਆ ਸੀ, ਇਹ ਕਿਹੜੀ ਜਰਾ ਚੱਲਣੀ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਤੇ ਬਾਬਾ ਜੀ ਇੱਥੇ ਇਸ਼ਨਾਨ ਕਰਦੇ ਸੀ, ਪਿੱਛੇ ਬਾਬਾ ਜੀ ਦਾ ਗੁਰੂ ਘਰ ਹੈ ਜੀ। ਇਹ ਵੇਈ ਨਦੀ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਲਓ ਜੀ, ਇਹ ਸੀਗਾ ਆਪਣਾ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਜੀ ਦਾ ਵਲੌਗ ਅੱਜ ਦਾ, ਤੇ ਆਪਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਕੋਈ ਗਲਤੀ ਹੋ ਗਈ ਹੋਵੇ, ਭੁੱਲ ਚੁੱਕ ਹੋ ਗਈ ਹੋ ਤਾਂ ਮੈਨੂੰ ਮਾਫ ਕਰਿਓ ਜੀ। ਪਲੀਜ਼ ਮੇਰਾ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆ ਸਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।